ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਜਿਹੜੀਆਂ ਬੇਸਬਜ਼ੀਆਂ ਲਾਈਟਾਂ ਕੋਲ ਸਾਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਉੱਥੇ ਇੱਕ ਮਾਲ ਬਣਨ ਜਾ ਰਿਹਾ। ਮਾਲ ਦੇ ਵਿੱਚ ਦਰਖਤ ਕਾਫੀ, ਜਿਹੜਾ 200-250 ਜਾਂ 300 ਦਰਖਤ ਆ ਰਿਹਾ। ਗਮਾਡਾ ਨੂੰ ਇੱਕ ਦਰਖਾਸਤ ਦਿੱਤੀ ਹੈ ਤੇ ਬੇਨਤੀ ਵੀ ਕੀਤੀ ਹੈ ਤੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਕੋਈ ਵੀ ਦਰਖਤ ਅਸੀਂ ਕੱਟਣ ਨਹੀਂ ਦਿਆਂਗੇ। ਸਿੰਘ ਸਾਹਿਬਾਨ ਵੀ ਸਾਡੇ ਕੋਲ ਆਏ ਨੇ, ਸਿੰਘ ਜਥੇਬੰਦੀਆਂ ਵੱਲੋਂ, ਤੇ ਸਾਰੇ ਹੀ ਸਹਿਯੋਗੀ ਸੱਜਣ ਮਿਲ ਕੇ ਅੱਜ ਉਹਨਾਂ ਨੂੰ ਬੇਨਤੀ ਕਰਕੇ ਆਏ। ਨਹੀਂ ਇਹ ਨਾ ਹੋਏ ਈਓ ਸਾਹਿਬ, ਅਸੀਂ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਵੱਡਾ ਮੋਰਚਾ ਖੋਲ੍ਹਣਾ ਪਵੇ।
ਵਿਭਾਗ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਹੀ ਅੱਜ ਪ੍ਰੈਸ ਰਾਹੀਂ ਸਾਰੇ ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪ੍ਰੈਸ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਅੱਜ ਗਮਾਡਾ ਦਫ਼ਤਰ ਉੱਚ ਅਧਿਕਾਰੀਆਂ ਨੂੰ, ਕੱਲ੍ਹ ਵੀ ਸਾਡੇ ਕੋਲੇ ਐਸਡੀਓ ਸਾਹਿਬ ਗਏ ਸੀ, ਜੇਈ ਗਏ ਸੀ, ਜਿਹੜੀਆਂ ਬੇਸਬਜ਼ੀਆਂ ਲਾਈਟਾਂ ਕੋਲੇ ਸਾਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਰਿਜ਼ਰਵੇਸ਼ਨ ਦੇ ਖਿਲਾਫ ਚੱਲ ਰਿਹਾ ਹੈ। ਉਸ ਕਰਕੇ ਅਸੀਂ ਮੰਗ ਰੱਖੀ ਸੀ ਇੱਕ ਵੀ ਜਿਹੜਾ ਉੱਥੇ ਇੱਕ ਮਾਲ ਬਣਨ ਜਾ ਰਿਹਾ, ਮਾਲ ਦੇ ਵਿੱਚ ਦਰਖਤ ਕਾਫੀ, ਜਿਹੜਾ 200-250 ਜਾਂ 300 ਦਰਖਤ ਆ ਰਿਹਾ। ਉਹ ਦਰਖਤਾਂ ਨੂੰ ਬਚਾਉਣ ਲਈ ਅਸੀਂ ਅਲੱਗ-ਅਲੱਗ ਪਹਿਲਾਂ ਮੁੱਖ ਮੰਤਰੀ ਪੰਜਾਬ, ਚੀਫ ਸੈਕਟਰੀ ਪੰਜਾਬ ਤੇ ਅੱਜ ਗ੍ਰੀਨ ਟ੍ਰਿਬਿਊਨਲ ਨੂੰ ਵੀ ਇੱਕ ਆਪਾਂ ਜਿਹੜੀ ਹੈ ਲੈਟਰ ਭੇਜੀ ਸੀ ਦਿੱਲੀ, ਤੇ ਅੱਜ ਉਹ ਮਿਲ ਕੇ ਉਸ ਸਬੰਧ 'ਚ ਅਸੀਂ ਈਓ ਗਮਾਡਾ ਨੂੰ ਇੱਕ ਦਰਖਾਸਤ ਦਿੱਤੀ ਹੈ ਤੇ ਬੇਨਤੀ ਵੀ ਕੀਤੀ ਹੈ ਤੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਕੋਈ ਵੀ ਦਰਖਤ ਅਸੀਂ ਕੱਟਣ ਨਹੀਂ ਦਿਆਂਗੇ। ਸਾਡੀ ਮੰਗ ਸੀ ਵੀ ਦਰਖਤ ਨਾ ਕੱਟਿਆ ਜਾਵੇ, ਜਿਹੜਾ ਵਾਤਾਵਰਨ ਪ੍ਰੇਮੀ ਨੇ ਉਹ ਜਾਗ ਜਾਣ ਮੋਹਾਲੀ 'ਚ, ਤਾਂ ਕਿ ਸਾਨੂੰ ਜਿਹੜੇ ਦਰਖਤ ਹੈਗੇ ਇਹ ਬਹੁਤ ਸਾਰੀ ਜਿਹੜੀ ਆਕਸੀਜਨ ਦੇ ਰਹੇ, ਸਾਡਾ ਬਚਾਉਣ ਦਾ ਕੰਮ ਕਰਦੇ, ਮਨੁੱਖ ਦੇ ਬਚਾਉਣ ਦੀ, ਮਨੁੱਖ ਨੂੰ ਅਤੇ ਰੁੱਖ ਨੂੰ ਬਚਾਇਆ ਜਾਵੇ। ਸਰਕਾਰਾਂ ਦੀ ਬਹੁਤ ਵੱਡੀਆਂ ਐਡਾਂ ਗੀਆਂ, ਉਹਦੇ ਸੰਬੰਧ 'ਚ ਅੱਜ ਈਓ ਨੂੰ ਮਿਲੇ ਸੀ। ਈਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ, ਸਾਰੇ ਵਫਦ ਨੂੰ, ਸਾਰੇ ਮੋਰਚਾ ਦੇ ਆਗੂਆਂ ਨੂੰ, ਸਿੰਘ ਸਾਹਿਬਾਨ ਵੀ ਸਾਡੇ ਕੋਲੇ ਆਏ ਨੇ, ਸਿੰਘ ਜਥੇਬੰਦੀਆਂ ਵੱਲੋਂ, ਤੇ ਸਾਰੇ ਹੀ ਸਹਿਯੋਗੀ ਸੱਜਣ ਮਿਲ ਕੇ ਅੱਜ ਉਹਨਾਂ ਨੂੰ ਬੇਨਤੀ ਕਰਕੇ ਆਏ। ਉਹਨਾਂ ਨੇ ਬੇਨਤੀ ਪ੍ਰਵਾਨ ਕਰਦੇ ਸਾਨੂੰ ਵਿਸ਼ਵਾਸ ਦਵਾਇਆ ਵੀ ਕੋਈ ਵੀ ਦਰਖਤ ਜਿਹੜਾ ਹੈ ਬਿਨਾਂ ਕਾਇਦਾ ਕਾਨੂੰਨ ਤੇ ਕੱਟਿਆ ਨਹੀਂ ਜਾਊਗਾ। ਜਿਹੜਾ ਬਰਮ ਦੇ ਖੜ੍ਹੇ ਨੇ, ਫੁੱਟਪਾਥ ਤੇ ਦਰਖਤ ਖੜ੍ਹੇ ਨੇ, ਉਹ ਸਾਰੇ ਛੱਡੇ ਜਾਣਗੇ, ਤਾਂ ਕਿ ਅਸੀਂ ਜੇਕਰ ਇਹ ਦਰਖਤ ਛੱਡ ਦੇਣ ਤਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸ਼ੁਕਰੀਆ। ਨਹੀਂ ਇਹ ਨਾ ਹੋਏ ਈਓ ਸਾਹਿਬ, ਅਸੀਂ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਵੱਡਾ ਮੋਰਚਾ ਖੋਲ੍ਹਣਾ ਪਵੇ ਜਾਂ ਅਗਲੇ ਦਿਨਾਂ 'ਚ, ਆਉਣ ਵਾਲੇ ਦਿਨ 'ਚ ਸਾਨੂੰ ਸੜਕਾਂ 'ਤੇ ਬੈਠਣਾ ਪਵੇ ਦਰਖਤਾਂ ਬਚਾਉਣ ਲਈ। ਜੋ ਇੱਥੇ ਦੀ ਪਛਾਣ ਹੈ ਅੰਬ ਸਾਹਿਬ, ਸ੍ਰੀ ਅੰਬ ਸਾਹਿਬ ਗੁਰਦੁਆਰੇ ਦੀ, ਤਾਂ ਅੰਬਾਂ ਕਰਕੇ, ਦਰਖਤਾਂ ਕਰਕੇ ਸਾਡਾ ਬਹੁਤ ਬੜੇ ਜਿਹੜੇ ਦਰਖਤ ਹੁੰਦੇ ਸੀ, ਉਹਨਾਂ ਨੂੰ ਵੱਢ ਕੱਟ ਕੇ ਅੱਜ ਮਾਲ ਬਣਾਏ ਜਾਂਦੇ ਆ। ਉਹਨਾਂ ਵਾਸਤੇ ਬੇਨਤੀ ਸਾਰੇ ਕਰਕੇ ਆਏ ਆ ਤੇ ਪੁੱਡਾ ਦੇ ਤੇ ਈਓ ਨੇ ਆਪਾਂ ਨੂੰ ਵਿਸ਼ਵਾਸ ਦਵਾਇਆ ਵੀ ਹਾਂਜੀ, ਜਿਹੜੇ ਦਰਖਤ ਨਹੀਂ ਕੱਟੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਫਦ ਤੁਹਾਨੂੰ ਮਿਲਿਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਜੀ ਸਾਡੀਆਂ ਜਿਹੜੀਆਂ ਇੱਥੇ ਦੋ ਸਾਈਟਸ ਆਕਸ਼ਨ ਤੋਂ ਬਾਅਦ ਜਿਹੜਾ ਹੈਗਾ ਕੰਪਨੀ ਵੱਲੋਂ ਕੰਮ ਕੀਤਾ ਜਾ ਰਿਹਾ, ਉਹਦੇ ਰਿਗਾਰਡਿੰਗ ਸਾਡੇ ਜਿਹੜੇ ਕੁਝ ਸਮਾਜ ਸੇਵੀ, ਉਹਨਾਂ ਵੱਲੋਂ ਜਿਹੜੀ ਹੈ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਹੈ ਰਿਗਾਰਡਿੰਗ ਕਟਿੰਗ ਆਫ ਟਰੀਜ਼। ਉਹ ਮੈਂ ਅਸ਼ੋਰ ਕਰਦਾ ਕਿ ਪ੍ਰੋਪਰ ਪ੍ਰੋਸੀਜਰ ਔਰ ਪ੍ਰੋਪਰ ਜਿਹੜਾ ਹੈਗਾ ਐਜ਼ ਪਰ ਲਾਅ ਜੋ ਵੀ ਲੇਡ ਡਾਊਨ ਹੈ, ਉਹ ਤੋਂ ਬਿਨਾਂ ਕੋਈ ਵੀ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਜਾਊਗੀ, ਨਾ ਕਿਸੇ ਹੋਰ ਨੂੰ ਕਰਨ ਦਿੱਤੀ ਜਾਊਗੀ। ਜੋ ਵੀ ਕਾਰਵਾਈ ਹੋਏਗੀ, ਉਹ ਐਜ਼ ਪਰ ਲਾਅ ਜੋ ਪ੍ਰੋਸੀਜਰ ਹੈ, ਉਹ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ।